ਜਿ ਪਿਆਲੇ ਪੰਜ ਪੀਰ ਛਠਮ ਪੀਰ ਬਿਠਾ ਗੁਰ ਭਾਈ ਅਰਜਨ ਕਾਇਆ ਪਲਟਖਾ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਸੋਟੀ ਨਾ ਰੂਪ ਦੇ ਖਾਵਣ ਵਾਰੋ ਵਾਰੀ ਦਲ ਭੰਜੜ ਗੁਰੂ ਸੂਰਮਾ ਬਾੜੀ ਯੋਦਾ ਬਹੁਤ ਪਰ ਹੰਗਾਰੀ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਮੇਰੇ ਲੋਬੀ ਨਾ ਕਰੋ ਜੇ ਪਿੱਛੇ ਕਰ ਦਿਓ ਮੇਰੇ ਲੋਬ ਉਹਨਾਂ ਵੱਲੋਂ ਸਿਰਜੇ ਹੋਏ ਸ਼੍ਰੀ ਗਾਥਾ ਸਾਰ ਉਸ ਦੇ ਸਕੱਤਰੇਤ ਵਿੱਚ ਅੱਜ ਪੰਜ ਸਿੰਘ ਸਹਿਬਾਨ ਦੀ ਇੱਕ ਜ਼ਰੂਰੀ ਇਕੱਤਰਤਾ ਹੋਈ ਆ ਜਿਸ ਵਿੱਚ ਕੁਝ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਨੇ ਪਾਸ ਕੀਤੇ ਨੇ ਉਹ ਮੈਂ ਤੁਹਾਨੂੰ ਜਿਹੜੇ ਮਤੇ ਨੇ ਉਹ ਲੜੀवार ਸਾਰੇ ਦੱਸ ਦਿੰਨਾ ਪਹਿਲਾ ਜਿਹੜਾ ਮਤਾ ਨੰਬਰ 1 ਵਾ ਅੱਜ ਮਿਤੀ 22 ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਗੁਰਪ੍ਰਵਾਸੀ ਗਿਆਨੀ ਮਲਕੀਤ ਸਿੰਘ ਦੀ ਖਡੂਰ ਸਾਬਕਾ ਪੰਜ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਬਾਣੀ ਸੰਥਿਆ ਸੇਵਾਵਾਂ ਦੀ ਛਲਾਗਾ ਕਰਦੇ ਆ ਉਹਨਾਂ ਦੇ ਪਰਿਵਾਰ ਉਹਨਾਂ ਦੀ ਸਿੰਗੜੀ ਨੂੰ ਸ਼੍ਰੀ ਅਕਾਲ ਤੱਕ ਸਾਬਤ ਨੂੰ ਸਨਮਾਨ ਕੀਤਾ ਜਾਵੇਗਾ ਇਹ ਕੌਮ ਦੀ ਇੱਕ ਚੰਗੀ ਹਸਤੀ ਸੀ ਔਰ ਇਹਨਾਂ ਨੇ ਬਹੁਤ ਬਚਿਆ ਨੂੰ ਸੰਥਿਆ ਕਰਵਾਈ ਮਤਾ ਨੰਬਰ 2 ਆਜ ਮਿਤੀ 26 ਚੇਤ ਨਾਨਕਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸਕਤਰੇਤ ਸ਼੍ਰੀ ਅਕਾਲ ਤੱਕ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਦੇ ਮੁੱਖ ਗ੍ਰੰਤੀ ਗਿਆਨੀ ਹਰਪਾਲ ਸਿੰਘ ਜੀ ਵੱਲੋਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਹਬਜ਼ਾਦਿਆਂ ਅਤੇ ਉਹਨਾਂ ਦੇ ਪਰਿਵਾਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਤ ਸਫਰ ਇਹ ਸ਼ਹਾਦਤ ਰਾਹੀਂ ਪ੍ਰਚਾਰ ਕਰਦਿਆਂ ਕੀਤੀਆਂ ਸੇਵਾਵਾਂ ਦੇ ਮੱਦੇਨਜ਼ਰ ਉਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ ਮਤਾ ਨੰਬਰ 3 ਅੱਜ ਮਿਤੀ 26 ਜੇ ਨਾਨਕ ਸਾਹੀ ਸੰਮਤ 557 ਮੁਤਾਬਕ 8 April 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਫਰੀ ਅਕਾਲਤਖ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹਰ ਗੁਰਸਿੱਖ ਜਿੱਥੇ ਨਿਤਨੇਮ ਕਰਦਾ ਹੈ ਉੱਥੇ ਹੀ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਅੱਧਾ ਘੰਟਾ ਪਹਿਲਾਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ ਦੀ ਰਵਾਇਤ ਮੋਢ ਸਰਜੀਤ ਕਰਨ ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਤੇ ਸਿੱਖੀ ਨਾਲ ਪਿਆਰ ਵੱਧ ਸਕੇ ਮਤਾ ਨੰਬਰ 4 ਆਜ ਮਿਤੀ 26 ਜੇਤ ਨਾਨਕ ਸਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਸਕਤਰੇਤ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਮੁੱਚੇ ਸਿੱਖ ਜਗਤ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ ਹਰ ਸਿੱਖ ਅੰਤਮ ਅਰਦਾਸ ਸਮੇ ਸਾਦੇ ਲੰਗਰ ਤਿਆਰ ਕਰਕੇ ਗੁਰੂ ਕੇ ਲੰਗਰ ਦੀ ਮੂਲ ਭਾਵਨਾ ਤੇ ਰਵੈਤਾ ਅਨੁਸਾਰ ਪਹਿਰਾ ਦਵੇ ਗੁਰੂ ਸਾਹਿਬ ਜੀ ਦਾ ਪ੍ਰਮਾਣ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਨਹਾਏ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ ਇਸ ਲਈ ਇਹ ਖਰਚ ਲੋੜਵੰਦ ਬੱਚਿਆਂ ਦੀ ਮਦਦ ਤੇ ਲਗਾਇਆ ਜਾਵੇ ਮਤਾ ਨੰਬਰ 5 ਹੈ ਜੀ ਅਜ ਮਿਤੀ 28 ਚੇਤ ਨਾਨਕਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਬਾਨ ਦੀ ਇਕਤਰਤਾ ਸ਼੍ਰੀ ਅਕਾਲ ਤਖਸੈਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਬਾਨ ਵੱਲੋਂ ਫੈਸਲਾ ਕੀਤਾ ਗਿਆ ਕਿ ਤਤਿ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਮਿਤੀ 22 ਹਾੜ ਨਾਨਕਸ਼ਾਹੀ ਸੰਮਤ 556 ਮੁਤਾਬਕ 15 ਜੁਲਾਈ 2024 ਨੂੰ ਮਤਾ ਨੰਬਰ 4 ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਲਈ ਤਨਖਾਹ ਲਗਾਈ ਗਈ ਸੀ ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਸ਼ਿਕਾਇਤਾਂ ਆ ਰਹੀਆਂ ਹਨ ਅਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹਨ ਇਸ ਲਈ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰਖਰੂ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਪੰਥਕ ਸਰਗਰਮੀਆਂ ਅਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗਰੀਦ ਕਰਨ ਇਹਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਗ ਲਗਾਈ ਜਾਂਦੀ ਹੈ ਮਤਾ ਨੰਬਰ 3 ਅੱਜ ਮਿਤੀ 26 ਜੇ ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸਕਤਰੀਤ ਸ਼੍ਰੀ ਅਕਾਲ ਤਖਸੈਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਮਹਿਸੂਸ ਕੀਤਾ ਗਿਆ ਕਿ ਅੱਜ ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਹੱਤ ਲੋੜ ਹੈ ਤਾਂ ਜੋ ਹਰ ਸਿੱਖ ਗੁਰੂ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਹੋ ਸਕੇ ਇਸ ਲਈ ਵਿਸ਼ੂ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸਿੱਧ ਪ੍ਰਚਾਰਕ ਰਾਗੀ ਢਾਡੀ ਤੇ ਕਮਿਸ਼ਨ ਸਹਿਬਾਨ ਆਪਣੇ ਦੇਸ਼ ਵਿਦੇਸ਼ ਦੇ ਦੌਰੀ ਤੋਂ ਪੰਜਾਬ ਮੁੜਨ ਅਤੇ ਅਗਲੇ 4 ਮਹੀਨੇ ਪੰਜਾਬ ਦੇ 10 ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਪ੍ਰਚਾਰ ਕਰਨ ਭਾਈ ਗੁਰਦਾਸ ਜੀ ਦਾ ਇਹ ਕਥਨ ਹੈ ਜੀ ਰੇਤ ਅਕ ਅਹਾਰ ਕਰ ਰੋੜਾਂ ਕੀ ਗੁਰ ਕਰੀ ਵਿਸ਼ਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਓ ਬਣ ਆਈ ਭਾਵੇਂ ਕਿ ਇਹ ਕਠਨ ਹੈ ਪਰ ਅੱਜ ਕੱਲ ਆਪਾਂ ਮੈਂ ਦਾ ਵਿਸਤਾਰ ਦੱਸ ਦੇਣਾ ਵੀ ਥੋੜਾ ਜਿਹਾ ਸੁੱਖਾਂ ਚ ਜ਼ਿਆਦਾ ਪੈ ਗਏ ਆ ਸਾਨੂੰ ਜ਼ਮੀਨ ਤੇ ਜਾਣਾ ਚਾਹੀਦਾ ਜ਼ਮੀਨ ਤੇ ਜਾ ਕੇ ਹਰ ਸਿੱਖ ਮਾਈ ਭਾਈ ਤੱਕ ਗੁਰੂ ਦਾ ਉਪਦੇਸ਼ ਪਹੁੰਚਾਉਣਾ ਚਾਹੀਦਾ ਭਾਵੇਂ ਕਿ ਇਹ ਮਾਰਗ ਕਠਨ ਹੈ ਪਰ ਅਸੀਂ ਗੁਰੂ ਪਾਤਸ਼ਾਹ ਦਾ ਊਟ ਆਸਰਾ ਲੈ ਕੇ ਉਹਨਾਂ ਵੱਲੋਂ ਪਾਏ ਪੂਰਨਿਆਂ ਤੇ ਚੱਲਦੇ ਹਾਂ ਇਸ ਕਾਰਜ ਵਿੱਚ ਫਤੇ ਪਾ ਸਕਦੇ ਹਾਂ ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਕਿ ਫੌਜ ਸੱਦ ਲਈ ਜਾਂਦੀ ਆ ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਤੇ ਖੁੱਲ ਕੇ ਗੁਰਮਤਿ ਦਾ ਪ੍ਰਚਾਰ ਕਰਨ 10-10 ਪਿੰਡ ਜਿਹੜੇ ਆਪੋ ਸਾਂਭੇ ਜਾਣ ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ ਇਹ ਮਤੇ ਦਾ ਥੋੜਾ ਵਿਸਥਾਰ ਮਤਾ ਨੰਬਰ 7 ਆਧਨਿਤੀ 26 ਚੇਤ ਨਾਨਕਸ਼ਹੀ ਸੰਮਤ 557 ਮਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਕਤਰੀਤ ਸ਼੍ਰੀ ਅਕਾਲ ਤਖਤ ਸਾਹਿਬ ਇੱਥੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿੱਤੀ ਬੱਤੀ ਜੇਠ ਸੰਮਤ ਨਾਨਕ ਸ਼ਾਹੀ 550 ਮੁਤਾਬਕ 14 ਜੂਨ 2018 ਨੂੰ ਮਤਾ ਨੰਬਰ 1 ਦੀ ਰੋਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗਰੰਤੀ ਸਿੰਘ ਕੀਰਤਨੀਏ ਸਿੰਘ ਆਪੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗਰੰਤੀ ਸਿੰਘ ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ। ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ। ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ ਪਰ ਅਜੇ ਵੀ ਹੋਰ ਅਮਲ ਦੀ ਲੋੜ ਆ ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ ਕਿ ਇਹ ਜਿਹੜੇ ਗਰੰਥੀ ਸਿੰਘ ਨੇ ਇਹ ਵਿਸ਼ੇਸ਼ ਸਤਕਾਰ ਦੇ ਹੱਕਦਾਰ ਨੇ ਇਸ ਕਰਕੇ ਇਹਨਾਂ ਦੀਆਂ ਲੋੜਾਂ ਵਾਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ ਆਜ਼ਮਤੀ ਇਹ ਮਤਾ ਨੰਬਰ 8 ਹੈਗਾ ਜੀ ਆਪਣਾ ਆਜ਼ਮਤੀ ਸ਼ਾਭੀ ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2023 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕੱਤਰੇਤ ਸ਼੍ਰੀ ਕਾਲਤਕ ਸਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕ ਸ਼ਾਹੀ ਸੰਮਤ 557 ਮੁਤਾਬਕ 13 April 2025 ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ ਖਾਲਸਾ ਦਾ ਸਿਰਜਨਾ ਦਿਹਾੜਾ ਆ ਰਿਹਾ ਹੈ ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤ ਸਮਾਗਮ ਅਤੇ ਵੱਡੇ ਪੱਧਰ ਤੇ ਅਮਰ ਸੰਚਾਰ ਦੇ ਪ੍ਰਬੰਧ ਜਿਹੜੇ ਨੇ ਉਹ ਵਿਸ਼ੇਸ਼ ਕਰੇ ਤਖਤ ਸਹਿਬਾਨ ਤੇ ਵੀ ਅਮਰ ਸੰਚਾਰ ਕਰਵਾਏ ਜਾ ਰਹੇ ਹਨ ਸੰਗਤ ਵੱਧ ਤੋਂ ਵੱਧ ਇਨ੍ਹਾਂ ਅਮਰ ਸੰਚਾਰ ਦੇ ਸਮਾਗਮਾਂ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੇ ਵੈਸਾਖੀ ਵਾਲੇ ਦਿਨ ਖਾਸੇ ਦੀ ਸਾਜਨਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦੇਈਏ ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ ਪਰ ਉਹ ਜਿੱਥੇ ਮਰਜੀ ਰਹਿੰਦਾ ਇੱਕ ਗੱਲ ਸਾਂਝੀ ਹੁੰਦੀ ਆ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿਦਾ ਸਿੱਖ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ ਅਸੀਂ ਇੱਕ ਸਾਂਝਾ ਪਰਿਵਾਰ ਹਾਂ ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਬਿਤਰਨਾ ਚਾਹੀਦਾ ਇੱਕ ਦੂਜੇ ਦੇ ਦੁੱਖ ਸੁੱਖ ਤੇ ਸ਼ਾਮਲ ਹੋਣਾ ਚਾਹੀਦਾ ਇਹ ਅੱਜ ਅੱਠ ਮਥੇ ਜਿਹੜੇ ਨੇ ਉਹ ਪੰਜ ਸਿੰਘ ਸਾਹਿਬਾਨਾਂ ਦੀ ਕਦਰਤਾ ਦੇ ਵਿੱਚ ਪਾਸ ਕੀਤੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੇ ਤਾਂ ਸਭ ਇੱਕ ਮਸਲਾ ਸੀਗਾ ਕਿ ਜਿਹੜਾ ਵੀ ਫਿਲਮਾਂ ਬਣਦੀਆਂ ਨੇ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਹਨ ਵੀ ਇੱਕ ਨੰਨੀਆਂ ਫਿਲਮ ਆਈਆਂ ਨੇ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ ਉਸ ਨੂੰ ਲੈ ਕੇ ਕੋਈ ਕਿਸੇ ਕਮੇਟੀ ਬਣਾਈਏ ਕੋਈ ਰਿਵਿਊ ਕਮੇਟੀ ਤਾਂ ਕਿ ਉਸ ਦੇ ਵਿੱਚ ਗੁਰਮਤ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਫਿਰ ਉਸ ਨੂੰ ਰਿਲੀਜ਼ ਹੋਣ ਵਾਲੇ ਸਮੇਂ ਜਦਨਾ ਕਿ ਆਪਾਂ ਬੜੇ ਸ਼ੁਹਰਦ ਸਿੱਖ ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ ਉੱਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਝਾਅ ਹੋਣਗੇ ਉਹਨੂੰ ਫੇਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ ਇਹ ਠੀਕ ਆ ਮਸਲਾ ਗੰਭੀਰ ਆ ਗੱਲ ਬੜੀ ਸਵੱਛਤਾ ਕਿ ਗੁਰੂ ਸਾਹਿਬ ਗੁਰੂ ਸਾਹਿਬ ਦੇ ਸਾਹਿਬਾ ਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ ਜਾਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ ਇਹਦਾ ਬਕਾਇਦਾ ਮਤਲਬ ਐਸੇ ਵੀ ਨਹੀਂ ਦਾ ਪਹਿਲਾਂ ਤਾਂ ਵੀ ਇੱਕ ਪਿਆਰ ਹੋਇਆ ਆਉਣ ਵਾਲੇ ਸਮੇਂ ਚ ਵੀ ਇਹਦੇ ਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾਂ ਸੀਰ ਸਾਹਿਬ ਧਰਮ ਸਿਚਾਰ ਵੀ ਤੁਸੀਂ ਗੱਲ ਕੀਤੀ ਧਰਮ ਪਰਿਵਰਤਨ ਵੱਡੇ ਪੱਧਰ ਤੇ ਹੋ ਰਿਹਾ ਆ ਇਸ ਲਈ ਜਿੰਨ ਸਿੰਘ ਰਾਏ ਸਾਹੀ ਦੇ ਬਿਲਡਰ ਇਕ ਵੀ ਕਹੇ ਇਹ ਸਾਰਾ ਜਿਹੜੀ ਬਾਰਡਰ ਬੈਟਾ ਇਥੇ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ ਕਿਸ ਤਰੀਕੇ ਨਾਲ ਦੇਖੋ ਬੇਟਾ ਕੋ ਤਾਂ ਦੇਖੋ ਗੰਭੀਰ ਮਸਲਾ ਅੱਖਾਂ ਨਿਬੰਨ ਜਿੱਤਨੇ ਜਾ ਸਕੀ ਜਿੱਥੋਂ ਤੱਕ ਤੇ ਸਿੱਖ ਦੀ ਗੱਲ ਆ ਸਿੱਖ ਤੇ ਜਿਹੜਾ ਵਾ ਬੰਦ-ਬੰਦ ਵੀ ਕਟਾਲੇ ਖੋਪਰੀ ਲਵਾਲੇ ਪਰ ਸਿੱਖੀ ਨਹੀਂ ਛੱਡਦਾ ਪਰ ਚਲੋ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ ਉਹ ਵਰਗਲਾਈ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ ਮਸਲਾ ਗੰਭੀਰ ਆ ਇਸੇ ਕਰਕੇ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਇਆ ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ ਤੇ ਸਾਰੇ ਪੰਜਾਬ ਨੂੰ ਮੁੜੋ ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸੁਭੁਲਤਾ ਦਾ ਤਿਆਗ ਕਰਕੇ ਵੇਖੋ ਇਹ ਮਸਲਾ ਪ੍ਰੇਮ ਦਾ ਹੀ ਹੈ ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ ਆਪਾਂ ਉਹਨਾਂ 'ਚ ਬਹਿ ਕੇ ਬੈਠ ਕੇ ਉਹਨਾਂ ਦੀ ਗੱਲ ਸੁਣੀਏ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਏ ਮੈਂ ਗੁਰਦਾਸਪੁਰ ਦੇ ਇੱਕ ਦੇ ਨੇ ਇੱਕ ਪਿੰਡ ਦੇ ਇਵੇਂ ਹੀ ਚਲ ਗਿਆ ਸੀ ਅਨਾਉਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਤੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ ਉੱਥੇ ਰਹਿ ਰਾਸ ਮੈਂ ਖੁਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹਾਂ ਦੇ ਵੇਗ ਵਰਤੀ ਬਾਤਾਂ ਪਾਈਆਂ ਤੇ ਇਸੇ ਘਰ ਦੇ ਇਦਾਂ ਹੀ ਲੰਗਰ ਛਕਣ ਚੱਲ ਕੇ ਉਹਨਾਂ ਦੇ ਪੈਰ ਹੀ ਪੁੰਦੇ ਨਹੀਂ ਲੱਗਦੇ ਕਿ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆਵੇ। ਇਹ ਜਿਹੜੀ ਗੁਰ ਭਾਈ ਮੁਹਿਮਾ ਆਪਾਂ ਕਹਿ ਲਈਏ ਵੀ ਅਸੀਂ ਗੁਰ ਭਾਈ ਹਾਂ ਇਹਦੇ ਤਹਿਤ ਆਪਾਂ ਖੁੱਲਾ ਵਿਚਰਾਂਗੇ, ਸੰਗਤ ਕੋਲ ਜਾਵਾਂਗੇ। ਜਦੋਂ ਆਪਾਂ ਵਿਚਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਬਾ ਧਰਮ ਪਰਵਰਤਨ ਇਹ ਰੁਕ ਜਾਊਗਾ। ਗੁਰੂ ਸਮਰਾਥ ਹੈ, ਗੁਰੂ ਸਾਹਿ ਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ। ਸਿੱਖ ਸਾਹਿਬ ਜਿਸ ਦਾ ਤੁਸੀਂ ਕਿਹਾ ਵੀ ਫਿਲਮ ਸੰਬੰਧੀ ਅਸੀਂ ਖਾਸ ਮੀਟਿੰਗ ਸਿੱਖ ਜਮਾਨਾ ਦੀ ਰੱਖਾਂਗੇ ਉਹ ਤਾਂ ਸ਼ੋਅ ਵੀ ਫੁੱਟੀ ਪਹਿਲਾਂ ਵੀ ਫੈਸਲਾ ਕਰ ਚੁੱਕੀ ਕਿ ਨਹੀਂ ਕੀਤਾ ਜਾਣਾ ਚਾਹੀਦਾ ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਜਮਾਨਾ ਨਹੀਂ ਰੱਖਿਆ ਸ਼ਾਮਲ ਕੀਤਾ ਜਾਂਦਾ ਓਨਲੀ ਇਹ ਤੱਕ ਦੇਖੋ ਲੋਡ ਲੋਡ ਇਹ ਆ ਗਿਆ ਸਿੱਖ ਸੈਂਸਰ ਬੋਰਡ ਬਣੇ ਸਿੱਖ ਸੈਂਸਰ ਬੋਰਡ ਬਣੇ ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ ਅਸੀਂ ਆਪਣੇ ਇਤਿਹਾਸ ਆਪਣੀਆਂ ਰਵੈਤਾਂ ਤੇ ਆਪਣੇ ਫਲਸਫੇ ਦਾ ਕਹਾਣ ਨਹੀਂ ਦੇਖ ਸਕਦੇ ਇਹਦੇ ਲਈ ਸਿੱਖ ਸੈਂਸਰ ਬੋਰਡ ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਹੈ ਜੀ ਨਾਨਕ ਸ਼ਾਹ ਫਕੀਰ ਇੱਕ ਫਿਲਮ ਬਣੀ ਸੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਾਨਤਾ ਦੇ ਦਿੱਤੀ ਸੀ ਜਦੋਂ ਰਿਲੀਜ਼ ਹੋਣ ਦਾ ਟਾਈਮ ਹੋਇਆ ਤੇ ਮਾਨਤਾ ਹੀ ਰੱਦ ਕਰ ਦਿੱਤੀ ਉਹਦੇ ਕਿੰਨੇ ਤੇ ਸਿਆਣੇ ਬੰਦੇ ਆਪਾਂ ਭਰਤੀ ਕਰ ਲਾ ਕੇ ਉਹ ਲੈ ਆਵਾਂਗੇ ਸਰਕਾਰ ਜੀ ਗੱਲ ਇਹ ਆ ਪਿੱਛੇ ਜੋ ਹੋ ਗਿਆ ਉਹ ਤੇ ਲੰਗਿਆ ਸਮਾਂ ਤੇ ਕੋਈ ਵਾਅਸ ਨਹੀਂ ਲਿਆ ਸਕਦਾ ਇਹ ਰੱਬ ਦਾ ਹੁਲ ਆ ਪਰ ਆਪਾਂ ਅੱਗੇ ਤੋਂ ਕੋਸ਼ਿਸ਼ ਕਰ ਸਕਦੇ ਹਾਂ ਉਹ ਜ਼ਰੂਰੀ ਆ ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ ਤਾਂ ਹੀ ਸਵਾਲ ਆ ਯਾਰ ਵਾਜਬ ਸਵਾਲ ਹੈ ਤੁਹਾਡਾ ਇਹਦੇ ਤੇ ਕੁਝ ਨਾ ਕੁਝ ਹੋਊਗਾ ਸੈਂਸਰ ਜਿਹੜੇ ਭਰ ਭਰ ਦਾ ਜਿਹੜਾ ਸੈਂਸਰ ਬੋਰਡ ਆ ਉਹ ਨਹੀਂ ਮੰਨੇਗਾ ਜਿਸ ਨਾਲ ਪਹਿਲਾਂ ਮੰਗ ਕਰ ਤੋ ਕਿ ਐਸੀ ਬੀਸੀ ਫਿਰ ਆਪਾਂ ਕਿਸ ਨਾਲ ਸੈਂਸਰ ਬੋਰਡ ਕਿਸੇ ਸੈਂਸਰ ਬੋਰਡ ਤੇਸਾ ਕੰਮ ਕਰੇਗਾ ਕੰਮ ਕਰੂ ਗਾ ਜੀ ਦੇਖੋ ਅਸੀਂ ਕਿਸ ਦੇਸ਼ ਦੇ ਸ਼ਹਿਰੀ ਆ ਸਾਡੇ ਬਹੁਤ ਸਾਰੇ ਰਾਈਟ ਆ ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਕਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿੱਤਰਣ ਕਰੇ ਸਿੱਖ ਇਹ ਸਹਿਣ ਨਹੀਂ ਕਰਦਾਗਾ ਕੋਈ ਗੱਲ ਨਹੀਂ ਆਪਾਂ ਤਾਲਮਿਲ ਕਰਾਂਗੇ ਜਦ ਲੱਗ ਦੁਨੀਆ ਰਹੀਆ ਨਾਨਕ ਕਿਸ ਸੁਣੀਆਂ ਕਿਸ ਕਈਆ ਕੁਛ ਕਵਾਂਗੇ ਕੁਛ ਸੁਣਾਗੇ ਉਹ ਵੀ ਸਾਡੀ ਸੁਣਨਗੇ ਬੰਦੇ ਹੀ ਆ ਫਿਰ ਕਿਹੜੀ ਗੱਲ ਆ ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿੱਖ ਵਿੱਤੀ ਕਬੋਰਡ ਜਿਹੜਾ ਉਹ ਕੀਤਾ ਜਾਏਗਾ ਬੜੇ ਚੰਗੀਆਂ ਦੀਆਂ ਚਰਚਾਵਾਂ ਨੇ ਕੀਤਾ ਜਾਏਗਾ ਜੀ ਹੋਏਗਾ ਕਿ ਮੇਟੀਆਂ ਬਣਨ ਕਦੋਂ ਸ਼ੁਰੂ ਹੋਏਗਾ ਇਹਦੇ ਤੇ ਆਉਣ ਵਾਲੇ ਸਮੇਂ ਚਰਚਾ ਕੀਤੀ ਜਾਵੇ ਸੈਨ ਸਿੱਖ ਸਾਹਿਬ ਤੋਂ 2 ਦਸੰਬਰ ਨੂੰ ਅਕਾਲ ਤਰਨ ਸਾਹਿਬ ਤੋਂ ਜਿਹੜੇ ਵੱਡੇ ਫੈਸਲੇ ਕੀਤੇ ਗਏ ਸੀ ਕਾਜਰ ਬਸ਼ੀਰ ਨੂੰ ਸੋਨੇ ਵਾਲੇ ਉੱਪਰ ਪਹਿਰੇਆਂ ਲਗਾਈਆਂ ਗਈਆਂ ਔਰ ਕਾਲੀਦਲ ਦੇ ਵਿੱਚ ਇਕਤਾ ਵਾਸਤੇ ਯਤਨ ਵੀ ਹੋਏ ਪਰ ਅੱਜ ਕਾਦੀ ਦਲ ਦੇ ਵਾਰ-ਵਾਰ ਧੜੇ ਵਾਰ-ਵਾਰ ਭਰਤੀ ਕਰ ਰਿਹਾ ਜੀ ਇਹਦੇ ਬਾਰੇ ਕਾਲ ਤੱਕ ਸਰ ਦਾ ਕੀ ਆਦੇਸ਼ ਹੈ ਆਦੇਸ਼ ਜੇਕਤਾ ਦਾ ਉਹ ਤੇ ਨਿਕਲੇ ਹੋਇਆ ਜੀ ਆਪਾਂ ਦੇ ਅੱਜ ਵੀ ਕਹਿੰਨੇ ਆ ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੰਦਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਬਾਦਸ਼ਾਹ ਨੇ ਕਿਹਾ ਤੇ ਜਦੋਂ ਬਾਦਸ਼ਾਹ ਨੇ ਕਿਹਾ ਤੇ ਫਿਰ ਰਾਜਨੀਤਿਕ ਤੇ ਰਾਵੀ ਉਹਦੇ ਵਿੱਚ ਹੀ ਆਉਂਦੀਆਂ ਤੇ ਇਹੋ ਹੀ ਸੰਦੇਸ਼ ਆ ਵੀ ਇਕੱਠੇ ਹੋਣਾ ਚਾਹੀਦਾ ਪੰਥ ਤੇ ਪੰਜਾਬ ਦੇ ਵੱਡੇ ਹਿਤਾਲੀ ਇਕੱਠੇ ਹੋਣਾ ਚਾਹੀਦਾ ਵਾ ਇਹ ਫਸੀਲ ਤੋਂ ਹੀ ਉਹਦਨ ਆਦੇਸ਼ ਹੋਇਆ ਤੇ ਉਹ ਅੱਜ ਕਾਇਮ ਆ। ਸਿੰਘ ਸਾਹਿਬ ਇਹ ਵੀ ਕਿਹਾ ਜਾ ਰਿਹਾ ਸੀ ਅੱਜ ਬੜੀ ਛੇਤੀ ਦੇ ਵਿੱਚ ਕਾਲੀ ਦੇ ਵਿੱਚ ਜਿਹੜੀ ਹੈ ਮੀਟਿੰਗ ਬੁਲਾ ਲਈ ਗਈ ਹੈ ਉਹ ਅੱਜ ਸ਼ੋਮੀ ਕਾਲੀ ਤਾਰ ਬਾਦਲ ਦੀ ਐਕਟਿੰਗ ਹੋਣੀ ਹੈ। ਇਹ ਨੂੰ ਜੋੜ ਕੇ ਦੇਖਿਆ ਜਾ ਰਿਹਾ ਸੀ ਪਰ ਅੰਨੇ ਕਾਲੀ ਕਿਉਂਕਿ ਹਲੇ ਦਿਨ ਬੈਠ ਸੀਗੇ ਸੰਗਤ ਦੇ ਵਿੱਚ ਉਹ ਥੋੜਾ ਜਿਆਦਾ ਦੇਖੋ ਸਿੰਘ ਸਾਹਿਬ ਮੇਰੇ ਕੋਲ ਦੋ ਤਖਤਾਂ ਦੀ ਸੇਵਾ ਦਾ ਰਹੀ ਹੈ। ਆਨੰਦਪੁਰ ਸਾਹਿਬ ਪ੍ਰੋਗਰਾਮ ਸ਼ੁਰੂ ਹੋ ਚੁੱਕੇ ਵੱਡੀ ਗਿਣਤੀ ਦੀ ਸੰਗਤ ਆ ਰਹੀ ਹੈ। ਸੰਗਤ ਨੂੰ ਮਿਲਣਾ ਉਥੋਂ ਦੇ ਜਥੇਦਾਰ ਸਾਹਿਬ ਦਾ ਪਹਿਲਾ ਤੇ ਅਹਿਮ ਕਰਜਾ ਉਹਦੇ ਤੋਂ ਬਾਅਦ ਸਮਾਂ ਹੀ ਨਹੀਂ ਲੱਗਣਾ ਇਸ ਕਰਕੇ ਵੇਖੋ ਸਿੱਖ ਕਿਹੜਾ ਕੋਈ ਇੱਥੇ ਯਕੀਨ ਕਰਦਾ ਵੀ ਕਿ ਇਹਨੂੰ ਕੁਝ ਵੀ ਤਰੀਕ ਰੱਖਣੀ ਆ ਜਦੋਂ ਗੁਰੂ ਦਾ ਹੁਕਮ ਹੰਦਾ ਪਰ ਰੱਖ ਦਿੰਨੇ ਤੇ ਰੱਖਤੀ ਇਹਦੇ 'ਚ ਇਹਦੇ 'ਚ ਕੋਈ ਗੱਲ ਹੀ ਨਹੀਂ ਕੱਲ ਗਿਆ ਨਹੀਂ ਅੱਜ ਆ ਗਈ ਆ 70 ਕਰੋੜਾਂ ਦੇ ਫਸਲੇ ਤੇ ਜੋ ਸਾਡੀਆਂ ਸੰਸਥਾਵਾਂ ਪੱਡੇ ਤੋਂ ਤੇ ਯਤਨ ਕਰਨ ਦੀ ਕੋਸ਼ਿਸ਼ ਕਰਦੀਆਂ ਪਰ ਹੋ ਨਹੀਂ ਰਿਹਾ ਜਿਹੜਾ ਲਾਲਚ ਨੂੰ ਸੋਗ ਉਹ ਤੇ ਜਾਇਲ ਜਾਂਦਾ ਤੋਂ ਉਸ ਨੂੰ ਕਿਵੇਂ ਰੋਤ ਆਉਂਦੀ ਬਿਲਕੁਲ ਆਓ ਜੀ ਸੱਚੇ ਪਾਤਸ਼ਾਹ ਦੇਣਾ ਬਾਣੀ ਦੇ ਵਿੱਚ ਬਚਨ ਤੂੰ ਮੇਰੋ ਮੇਰ ਪਰਬਤ ਸੁਭਾਵੀ ਓਟ ਗਹੀ ਮੈਂ ਤੇਰੀ ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲਈਨੀ ਹਰ ਮੇਰੀ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਲੈ ਕੇ ਜ਼ਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਪੜੇ ਦੇ ਸਦਕਾ ਸੱਚੇ ਪਾਤਸ਼ਾਹ ਅਗੇ ਨੂੰ ਕਿਹਾ ਭਾਗਦੇ ਆਂ ਕਿਸ਼ੇ ਨਾੜਾ ਬਲੋਤ ਆਉਗੀ ਇਹਨੂੰ ਰੋਕ ਲੱਗੂਗੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ ਧੰਨਵਾਦ ਜੀ ਸਭ ਤੋਂ ਬੜਾ ਇੱਕ ਗੇ ਪਰੇਡ ਨੂੰ ਆਪਾਂ ਕਹਿੰਦੇ ਹੋਣ ਵਾਲੀ ਸੀ ਇਹਨੂੰ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕਿਉਂ ਚੁਣਿਆ ਗਿਆ ਭਾਵੇਂ ਉਹ ਪ੍ਰਬੰਧਕਾਂ ਵੱਲੋਂ ਲਾ ਲਿਆ ਦੇਖੋ ਮੇਰੀ ਮੇਰੀ ਗੱਲ ਸੁਣਾਓ ਇਹ ਵਿਸ਼ਾ ਵਾ ਜੀਵਨ ਜਾਂਚ ਨਾਲ ਸੰਬੰਧਤ ਆਉਣ ਵਾਲੇ ਸਮੇਂ ਅ ਸ਼੍ਰੀ ਹਕਾਲਤਖਸਰ ਦੀ ਛਤਰ ਛਾਇਆ ਹਰ ਸਿੱਖ ਵਿਦਵਾਨਾਂ ਗੁਰਮਖਾਂ ਗੁਰਸਿੱਖਾਂ ਉਹਨਾਂ ਦਾ ਇਕੱਠ ਸੱਦਿਆ ਜਾਵੇ ਜਿਹਦੇ ਤੇ ਚਰਚਾ ਕੀਤੀ ਜਾਵੇ ਹਰ ਚਰਚਾ ਤੋਂ ਬਾਅਦ ਜਿਹਦੇ ਤੇ ਦੋ ਫੈਸਲਾ ਆਉਦਾ ਸੰਗਤ ਨੂੰ ਦੱਸਿਆ ਜਾਵੇ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ ਅਮਰਤ ਸਰ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ ਖਾਸ ਕਰਕੇ ਵਿਸਾਖੀ ਆ ਗਈ ਖਾਲਸੇ ਦਾ ਸਾਜਨਾ ਦਿਹਾੜਾ ਤਾਂ ਜਿਹੜੇ ਕੋਈ ਪ੍ਰਬੰਧਕ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ ਬਾਕੀ ਵੇਖੋ ਕੁਦਰਤ ਨੇ ਬੰਦਾ ਬਣਾਇਆ ਵਾ ਜਨਾਨੀ ਬਣਾਈਆ ਤੇ ਜੇ ਵਿਚਾਰੇ ਮਹਾਂਤ ਵੀ ਰਾਬੀ ਪੈਦਾ ਕਰਦਾ ਚੌਥੀ ਕੈਟਾਗਰੀ ਰੱਬ ਨੇ ਨਹੀਂ ਪੈਦਾ ਕੀਤੀ ਗੱਲ ਸਪਸ਼ਟ ਆ ਇਹਦੇ ਸਬੰਧੀ ਕੀ ਹੋਣਾ ਜੀਵਨ ਜਾਚ ਨਾਲ ਸੰਬੰਧਿਤ ਮਸਲਾ ਵਾ ਉਹ ਆਪਾਂ ਕਰਤਕਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ